punjabipustak ਪਾਠ ਨੰਬਰ ਦਸ, ਦੇਖੋ, ਠਹਿਰੋ ਤੇ ਜਾਓ। ਅਮਨ ਤੇ ਅਰਮਾਨ ਪਹਿਲੀ ਵਾਰ ਚੰਡੀਗੜ੍ਹ ਆਏ ਸਨ। ਉਹਨਾਂ ਦੇ ਭੂਆ ਜੀ ਚੰਡੀਗੜ੍ਹ ਰਹਿੰਦੇ ਸਨ। ਭੂਆ ਜੀ ਦਾ ਇੱਕ ਪੁੱਤਰ ਸੀ ਜਿਸ ਦਾ ਨਾਂ ਸ਼ੋਇਬ ਸੀ। ਉਹ ਅਮਨ ਤੇ ਅਰਮਾਨ ਤੋਂ ਥੋੜ੍ਹਾ ਵੱਡਾ ਸੀ। ਸ਼ਾਮ ਨੂੰ ਸ਼ੋਇਬ ਉਹਨਾਂ ਨੂੰ ਬਾਜ਼ਾਰ ਘੁਮਾਉਣ ਲਈ ਲੈ ਗਿਆ। ਬਾਜ਼ਾਰ ਉਹਨਾਂ ਦੇ ਘਰ ਤੋਂ ਥੋੜ੍ਹੀ ਹੀ ਦੂਰ ਸੀ। ਬਾਜ਼ਾਰ ਜਾਣ ਲਈ ਉਹਨਾਂ ਨੇ ਇੱਕ ਸੜਕ ਪਾਰ ਕਰਨੀ ਸੀ। ਸੜਕ ਉੱਤੇ ਸਾਈਕਲਾਂ, ਸਕੂਟਰਾਂ, ਕਾਰਾਂ, ਟੈਂਪੂਆਂ ਅਤੇ ਰਿਕਸ਼ਿਆਂ ਦੀ ਭੀੜ ਸੀ। ਪੈਦਲ ਜਾਣ ਵਾਲੇ ਲੋਕਾਂ ਦੀ ਵੀ ਕਾਫੀ ਭੀੜ ਸੀ। ਤੁਰਦਿਆਂ-ਤੁਰਦਿਆਂ ਅਮਨ ਨੇ ਕਿਹਾ, ਦੇਖੋ ਵੀਰੇ, ਸਾਹਮਣੇ ਕੀ ਹੋ ਰਿਹਾ ਹੈ? ਅਰਮਾਨ ਨੇ ਸਾਹਮਣੇ ਦੇਖਿਆ। ਚੌਂਕ 'ਤੇ ਚਾਰ ਖੰਭੇ ਲੱਗੇ ਹੋਏ ਸਨ। ਇੱਕ ਖੰਭੇ ਉੱਤੇ ਕਦੇ ਲਾਲ ਬੱਤੀ ਜਗਦੀ ਸੀ, ਕਦੇ ਪੀਲੀ ਤੇ ਕਦੇ ਹਰੇ ਰੰਗ ਦੀ ਬੱਤੀ ਜਗਦੀ ਸੀ। ਅਮਨ ਤੇ ਅਰਮਾਨ ਹੈਰਾਨ ਹੋ ਗਏ। ਉਹ ਇੱਧਰ-ਉੱਧਰ ਦੇਖਣ ਲੱਗੇ ਕਿ ਇਹਨਾਂ ਬੱਤੀਆਂ ਨੂੰ ਕੌਣ ਜਗਾ ਬੁਝਾ ਰਿਹਾ ਹੈ, ਪਰ ਉੱਥੇ ਤਾਂ ਕੋਈ ਨਹੀਂ ਸੀ। ਸਾਈਕਲਾਂ, ਸਕੂਟਰਾਂ ਤੇ ਕਾਰਾਂ ਵਾਲੇ ਲਾਲ ਰੰਗ ਦੀ ਬੱਤੀ ਦੇਖ ਕੇ ਰੁਕ ਜਾਂਦੇ ਸਨ। ਉਹ ਕੁਝ ਦੇਰ ਖੜ੍ਹੇ ਇਹ ਸਭ ਕੁਝ ਦੇਖਦੇ ਰਹੇ। ਉਹਨਾਂ ਨੇ ਸੋਇਬ ਤੋਂ ਬੱਤੀਆਂ ਬਾਰੇ ਪੁੱਛਿਆ, ਇਹ ਕਿਉਂ ਲਾਈਆਂ ਹਨ ਤੇ ਕਿਵੇਂ ਜਗਦੀਆਂ ਤੇ ਬੁਝਦੀਆਂ ਹਨ? ਸੋਇਬ ਨੇ ਦੱਸਿਆ, ਇਹ ਬੱਤੀਆਂ ਆਵਾਜਾਈ ਨੂੰ ਚੰਗੀ ਤਰ੍ਹਾਂ ਚਲਾਉਣ ਲਈ ਹਨ। ਦੇਖੋ, ਉਹ ਹਰੀ ਬੱਤੀ ਹੋ ਗਈ ਹੈ। ਹਰੀ ਬੱਤੀ ਹੋਣ ਨਾਲ ਸਭ ਚੱਲ ਪਏ ਹਨ। ਜਦੋਂ ਪੀਲੀ ਬੱਤੀ ਹੋ ਜਾਵੇਗੀ ਤਾਂ ਸਭ ਰੁਕਣ ਲਈ ਤਿਆਰ ਹੋ ਜਾਣਗੇ। ਲਾਲ ਬੱਤੀ ਹੋਣ 'ਤੇ ਸਾਰੇ ਰੁਕ ਜਾਣਗੇ। ਸੋਇਬ ਨੇ ਉਹਨਾਂ ਨੂੰ ਸੜਕ ਉੱਤੇ ਚੱਲਣ ਦੇ ਹੋਰ ਕਈ ਨਿਯਮ ਸਮਝਾਏ। ਸੋਇਬ ਨੇ ਦੱਸਿਆ, ਸਾਨੂੰ ਸਦਾ ਆਪਣੇ ਖੱਬੇ ਹੱਥ ਚੱਲਣਾ ਚਾਹੀਦਾ ਹੈ। ਸੜਕ ਪਾਰ ਕਰਦੇ ਸਮੇਂ ਕਾਹਲੀ ਨਹੀਂ ਕਰਨੀ ਚਾਹੀਦੀ। ਸਾਨੂੰ ਪਹਿਲਾਂ ਆਪਣੇ ਸੱਜੇ ਪਾਸੇ ਦੇਖਣਾ ਚਾਹੀਦਾ ਹੈ, ਫਿਰ ਅੱਧੀ ਸੜਕ ਪਾਰ ਕਰਨ ਤੋਂ ਬਾਅਦ ਖੱਬੇ ਪਾਸੇ ਦੇਖਣਾ ਚਾਹੀਦਾ ਹੈ। ਜੇਕਰ ਸੜਕ ਖਾਲੀ ਨਾ ਹੋਵੇ ਤਾਂ ਸਾਨੂੰ ਰੁਕ ਜਾਣਾ ਚਾਹੀਦਾ ਹੈ। ਚੌਂਕ ਵਿੱਚ ਪੈਦਲ ਚੱਲਣ ਵਾਲਿਆਂ ਲਈ ਸੜਕ ਉੱਤੇ ਨਿਸ਼ਾਨ ਲੱਗੇ ਹੁੰਦੇ ਹਨ। ਇਹਨਾਂ ਨੂੰ ਜ਼ੈਬਰਾ ਕ੍ਰੋਸਿੰਗ ਕਹਿੰਦੇ ਹਨ। ਸੋਇਬ ਨੇ ਇਹ ਵੀ ਦੱਸਿਆ ਕਿ ਜੇਕਰ ਕਿਸੇ ਚੌਂਕ ਵਿੱਚ ਸਿਪਾਹੀ ਖੜ੍ਹਾ ਹੋਵੇ ਤਾਂ ਸਾਨੂੰ ਉਸਦੇ ਹੱਥ ਦੇ ਇਸ਼ਾਰਿਆਂ ਅਨੁਸਾਰ ਚੱਲਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਸਕੂਲਾਂ ਦੇ ਬੱਚਿਆਂ ਨੂੰ ਤਾਂ ਇਸ ਬਾਰੇ ਸਿਖਲਾਈ ਵੀ ਦਿੱਤੀ ਜਾਂਦੀ ਹੈ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਜੀਵਨ ਨੂੰ ਖੁਸ਼ਹਾਲ ਬਣਾਓ, ਇਹ ਗੀਤ ਗਾਉਂਦਿਆਂ ਉਹ ਖੁਸ਼ੀ-ਖੁਸ਼ੀ ਅੱਗੇ ਤੁਰ ਪਏ।
ਆਓ ਬੱਚੋ, ਇਸ ਦਾ ਪਾਠ ਅਭਿਆਸ ਸ਼ੁਰੂ ਕਰੀਏ। ਸੋਚੀਏ, ਸਮਝੀਏ ਅਤੇ ਕਰੀਏ। ਨੰਬਰ ਇੱਕ, ਠੀਕ ਵਾਕਾਂ ਦੇ ਅੱਗੇ ਠੀਕ ਅਤੇ ਗਲਤ ਵਾਕਾਂ ਦੇ ਅੱਗੇ ਗਲਤ ਦਾ ਨਿਸ਼ਾਨ ਲਾਓ। ਊੜਾ, ਸਾਨੂੰ ਹਮੇਸ਼ਾ ਆਪਣੇ ਖੱਬੇ ਹੱਥ ਤੁਰਨਾ ਚਾਹੀਦਾ ਹੈ। ਸਹੀ। ਐੜਾ, ਪੀਲੀ ਬੱਤੀ ਹੋਣ ਤੇ ਸਾਨੂੰ ਦੌੜਨਾ ਚਾਹੀਦਾ ਹੈ। ਦੱਸੋ ਬੱਚਿਓ, ਇਹ ਸਹੀ ਜਾਂ ਗਲਤ? ਗਲਤ। ਈੜੀ, ਲਾਲ ਬੱਤੀ ਹੋਣ ਤੇ ਸਾਨੂੰ ਰੁਕਣਾ ਚਾਹੀਦਾ ਹੈ। ਸਹੀ। ਨੰਬਰ ਦੋ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਅਮਨ ਅਤੇ ਅਰਮਾਨ ਦੇ ਭੂਆ ਜੀ ਕਿੱਥੇ ਰਹਿੰਦੇ ਸਨ? ਉੱਤਰ, ਅਮਨ ਅਤੇ ਅਰਮਾਨ ਦੇ ਭੂਆ ਜੀ ਚੰਡੀਗੜ੍ਹ ਰਹਿੰਦੇ ਸਨ। ਐੜਾ, ਜ਼ੈਬਰਾ ਕ੍ਰਾਸਿੰਗ ਦਾ ਕੀ ਫਾਇਦਾ ਹੈ? ਉੱਤਰ, ਜ਼ੈਬਰਾ ਕ੍ਰਾਸਿੰਗ ਕਾਰਨ ਪੈਦਲ ਚੱਲਣ ਵਾਲੇ ਸੁਰੱਖਿਅਤ ਸੜਕ ਪਾਰ ਕਰ ਸਕਦੇ ਹਨ। ਈੜੀ, ਦੋਵੇਂ ਭੈਣ ਭਰਾ ਚੌਂਕ ਵਿੱਚ ਬੱਤੀਆਂ ਵੇਖ ਕੇ ਕਿਉਂ ਹੈਰਾਨ ਹੋ ਗਏ? ਉੱਤਰ, ਉਹ ਹੈਰਾਨ ਹੋਏ ਕਿ ਇਹਨਾਂ ਬੱਤੀਆਂ ਨੂੰ ਕੌਣ ਜਗਾ ਬੁਝਾ ਰਿਹਾ ਹੈ, ਜਦ ਕਿ ਉੱਥੇ ਕੋਈ ਵੀ ਨਹੀਂ ਸੀ। ਨੰਬਰ ਤਿੰਨ, ਹੇਠਾਂ ਦਿੱਤੇ ਸ਼ਬਦਾਂ ਦੇ ਲਿੰਗ ਬਦਲ ਕੇ ਲਿਖੋ ਅਤੇ ਵਾਕਾਂ ਵਿੱਚ ਵਰਤੋ। ਪਿਤਾ, ਮਾਤਾ, ਮੇਰੇ ਮਾਤਾ ਜੀ ਪੁਲਿਸ ਵਿੱਚ ਹਨ। ਮਾਮਾ, ਮਾਮੀ, ਅੱਜ ਮੇਰੇ ਮਾਮਾ ਮਾਮੀ ਨੇ ਆਉਣਾ ਹੈ। ਦਾਦੀ, ਦਾਦਾ, ਮੈਂ ਦਾਦਾ ਜੀ ਨੂੰ ਬਹੁਤ ਪਿਆਰ ਕਰਦੀ ਹਾਂ। ਭੈਣ, ਭਰਾ, ਅਸੀਂ ਤਿੰਨ ਭੈਣ ਭਰਾ ਹਾਂ। ਸ਼ਬਦਾਂ ਦੀ ਖੇਡ। ਨੰਬਰ ਚਾਰ, ਪਹਿਲੀ ਧੁਨੀ ਪੜ੍ਹੋ ਅਤੇ ਸ਼ਬਦ ਪੂਰਾ ਕਰਕੇ ਲਿਖੋ। ਪੈ ਦ ਲ ਪੈਦਲ, ਰੀ ਕ ਸ਼ਾ ਰਿਕਸ਼ਾ, ਟੈ ਕ ਟੈਂਕ, ਸ ਈ ਕ ਲ ਸਾਈਕਲ। ਨੰਬਰ ਛੇ, ਬੋਲਾਂ ਮੈਂ, ਲਿਖੋ ਤੁਸੀਂ। ਅਰਮਾਨ, ਚੰਡੀਗੜ੍ਹ, ਸ਼ੋਏਬ, ਘਰ, ਸੜਕ, ਭੀੜ, ਪੈਦਲ, ਗੀਤ। ਸੱਤ। ਟ੍ਰੈਫਿਕ ਲਾਈਟਾਂ ਦਾ ਚਿੱਤਰ ਬਣਾਓ ਅਤੇ ਕੁਝ ਸਤਰਾਂ ਲਿਖੋ। ਹਾਂਜੀ ਬੱਚਿਓ, ਹੇਠਾਂ ਆਪਾਂ ਟ੍ਰੈਫਿਕ ਲਾਈਟਾਂ ਦਾ ਚਿੱਤਰ ਬਣਾਵਾਂਗੇ ਤੇ ਉਸ ਬਾਰੇ ਕੁਝ ਸਤਰਾਂ ਲਿਖਾਂਗੇ। ਟ੍ਰੈਫਿਕ ਲਾਈਟਾਂ ਤਿੰਨ ਰੰਗਾਂ ਦੀਆਂ ਹੁੰਦੀਆਂ ਹਨ। ਲਾਲ ਲਾਈਟ ਰੁਕਣ ਦਾ ਸੰਕੇਤ ਕਰਦੀ ਹੈ, ਸੰਤਰੀ ਲਾਈਟ ਤਿਆਰ ਹੋਣ ਲਈ ਦੱਸਦੀ ਹੈ, ਹਰੀ ਲਾਈਟ ਚੱਲਣ ਦਾ ਸੰਕੇਤ ਦਿੰਦੀ ਹੈ। ਟ੍ਰੈਫਿਕ ਲਾਈਟਾਂ ਕਾਰਨ ਐਕਸੀਡੈਂਟ ਨਹੀਂ ਹੁੰਦੇ। ਸਾਨੂੰ ਟ੍ਰੈਫਿਕ ਲਾਈਟਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਹਾਂਜੀ ਬੱਚਿਓ, ਇਹ ਸੀ ਸਾਡਾ ਪਾਠ ਨੰਬਰ ਦਸ, ਦੇਖੋ, ਠਹਿਰੋ ਤੇ ਜਾਓ ਤੇ ਇਸ ਦਾ ਅਭਿਆਸ। ਜਲਦ ਹੀ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।